ਉਹ ਹੱਥ ਏਦਾਂ ਰੱਖਿਓ, ਠੀਕ ਆ ਸਾਰੇ ਜਣੇ? ਏਦਾਂ ਮੈਂ ਚੜੂੰਗਾ, ਹੱਥ ਏਦਾਂ ਹੀ ਰੱਖਿਓ, ਬਸ ਸੱਟ ਨਾ ਲੱਗੇ।
ਲੰਮੇ ਪੈ ਜਾਂਦੇ ਆ।
ਆਹ ਗੱਲ ਤਾਂ ਤੁਹਾਡੀ ਸਹੀ। ਗੱਦਾ ਗੁੱਦਾ ਮੈਂ ਕਹਿੰਦਾ ਰੱਖ ਲੈਣੇ। ਨਹੀਂ, ਮੈਂ ਚੜ ਜਾਣਾ।
ਪਤਾ ਨਹੀਂ ਕਿੱਦਾਂ ਨੈਟ ਤੋਂ ਦੇਖੋ, ਦੇਖ ਲਓ ਕਿੱਦਾਂ ਹੁੰਦਾ ਨਾਗ।
ਦੇਖਿਓ ਮਾੜਾ ਜੀ, ਨਾਗ ਵੱਲ ਦੇਖਿਓ, ਨਾਗ ਵੱਲ ਦੇਖਿਓ ਕਿੱਦਾਂ ਪੈਂਦਾ।
ਨਾਗ ਵਾਲਾ ਕਿੱਦਾਂ ਹੁੰਦਾ? ਕਲੋ ਹਿੱਚ ਕਹਿੰਦੇ ਉਹਨੂੰ ਅੰਗਰੇਜ਼ੀ ਚ, ਕਲੋ ਹਿੱਚ।
ਕਲੋ ਹਿੱਚ ਦੇਖਿਓ ਕਿੱਦਾਂ ਪੈਂਦਾ, ਕਲੋ ਹਿੱਚ। ਹੇਫਰ ਵਾਲਿਓ, ਕਲੋ ਹਿੱਚ ਦੱਸਿਓ ਕਿੱਦਾਂ ਪੈਂਦਾ।
गब्बर, ये हाथ मुझे दे दे। ये हाथ मुझे दे दे।
ਆਇਆ ਥੱਲੇ ਆਇਆ ਮੁੰਡਾ। ਤੂੰ ਹੈ ਆ ਕੇ ਖੜੋ ਤੇ ਦੇਣਾ ਤੂੰ।
ਨੂੰ ਘੁਮਾਓ।
ਫਿਰ ਤੋਂ ਨਹੀਂ ਗੱਲ ਬਣਨੀ।
ਇੱਕ ਹੱਥ ਦਾ ਉੱਪਰ ਪਾ ਕੇ ਏਦਾਂ ਤੋਲ ਕੇ ਆਪਣਾ ਸਰੀਰ, ਤਾਂ ਇਹਨੂੰ ਰੱਸੇ ਨੂੰ ਇੱਧਰ ਨੂੰ ਕਰੋ।
ਭਾਈ ਤੂੰ ਕਾਮਯਾਬ ਨਹੀਂ ਹੋਇਆ ਯਾਰ।
ਆਪਾਂ ਲੱਤ ਲੱਤ
ਆ ਚਲੋ ਰੱਸਾ ਪਾਈਏ ਭਾਈ ਨੂੰ।
ਇਹਨੂੰ ਆਪਾਂ ਖਿੱਚ ਲੈਣਾ ਜਿਹਦਾ ਪੌਣੀ ਸਿੱਧੀ ਦੀ ਆ। ਇਹ ਥੋੜੋ ਕਟਾ ਰਿਹਾ ਤੈਨੂੰ।
ਫੜੀ ਰੱਖਣਾ ਭਾਈ ਤੈਨੂੰ ਬੰਨ ਗਏ ਨਾ।
ਆਹੋ ਭਾਈ, ਏਦਾਂ ਫੜੀ ਰੱਖਣਾ ਸੀ ਤਿੰਨਾਂ ਚਾਰਾਂ ਜਣਿਆਂ ਨੇ।
ਆ ਟਾਇਰ ਨੂੰ ਪਾ ਲਈ।
ਚਲੋ ਆ ਜਾਓ ਬਈ, ਰੱਸਾ ਪਾਉਣਾ ਆ। ਪਾਣੀ ਦੀ ਉਹਨਾਂ ਦੇ ਥੱਕੇ ਲੱਗ ਰਹੇ ਆ।
ਭਾਜੀ ਕਿੱਧਰ ਪਾਇਆ ਮੈਂ ਕਿਤੇ ਗਿਓ ਸੀ ਭਾਜੀ। ਮੈਂ ਕਿਹਾ ਇੱਧਰ ਹੀ ਆ ਗਿਆ ਭਾਜੀ ਅੱਜ
ਪੰਡੀ ਜਾ ਫੜੋ ਵੀ ਆ ਫੜੋ।
ਕੀ ਸਲਾਹ ਬਣਦੀ ਆ? ਲੱਤ ਕਿੱਦਾਂ ਮਾਰਨੀ? ਟਰਾਈ ਕਿੱਦਾਂ? ਪਹਿਲਾਂ ਤੇ ਲੱਤ ਨੂੰ ਬੰਨੀਏ, ਕਿੱਦਾਂ ਕਰੀਏ? ਚੱਲਦਾ ਪੱਕੀ ਗੱਲ ਹੈ। ਇਹ ਟਰਾਈ ਤਾਂ ਕਰੇ ਕੋਈ ਕੋਈ ਚਲੋ। ਉਹਦੇ ਨਾਲ ਮੋਟਾ ਭਾਜੀ ਦੇਖਿਆ ਰੱਸਾ, ਉਹਦੇ ਨਾਲ ਮੋਟਾ। ਇਹ ਤਾਂ ਕੁਛ ਨਹੀਂ ਹੈਗਾ। ਆਹ ਪਾਉਣਾ ਆਪਾਂ ਇੱਧਰ, ਆਹ ਇੱਧਰ ਪਾਉਣਾ। ਨਹੀਂ ਯਾਰ, ਕਿਤੇ ਨਹੀਂ ਜਾਣਾ ਹੈਗਾ। ਸੀਤਾ ਭਾਈ ਚੜੂਗਾ ਹੈ ਕੌਣ? ਸੀਤਾ ਭਾਈ।
ਟਰਾਈ ਤਾਂ ਕਰੋ ਇੱਕ ਵਾਰੀ ਕੋਈ ਨਾ ਕੋਈ ਟਰਾਈ ਤਾਂ ਕਰੋ।
ਨਹੀਂ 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 ਭਾਈ, ਆ ਕੰਮ ਹੀ ਨਹੀਂ ਪਹਿਲਾਂ ਭਾਜੀ ਦੇਖ ਲਓ ਬਾਤ ਪਾਉਣਾ ਕਿਹਨੂੰ ਆਉਂਦਾ।
ਹੈ ਨੀ।
ਸੁਨੀਲ ਭਾਈ, ਤੈਨੂੰ ਚੜਨਾ ਪੈਣਾ।
ਨਾਗ ਵੱਲ ਤਾਂ ਆਪਾਂ ਹੀ ਪਾ ਸਕਦੇ ਆ ਫੇਰ। ਕਿਸੇ ਦਾ ਆਹ ਗੱਲ ਗਲਤ ਆ, ਜਦੋਂ ਮੁੱਕਰ ਗਏ।
ਯਾਰ ਭਾਈ ਨਾ ਭਾਈ ਜੇ ਨਾ ਜੇ ਨਾ ਪਿਆ ਨਾ ਭਾਈ, ਦੇਖ ਲਈ ਫੇ।
ਉਹ ਪਾਉਣਾ ਹੁਣ ਦਿਮਾਗ ਨਾਲ ਪਾਉਣਾ ਆਪਾਂ, ਸੱਟ ਥੋੜੀ ਲਵਾਉਣੀ ਆ। ਇਹ ਖੇਡਾਂ ਦਿਮਾਗ ਦੀਆਂ ਆ, ਇਹ ਦਿਮਾਗ ਨਾਲ ਪੈਣਗੀਆਂ ਹੁਣ। ਥੋੜਾ ਸਕੀਮ ਸਕੂਮ ਲੜਾਓ ਮਾੜੀ ਆ ਭਾਜੀ,
ਅੜਦੀ ਰਹੇ। ਚਲੋ ਚਲੋ ਭਾਜੀ, ਭਾਜੀ ਚਲੋ ਜੀ।
ਸਕੀਮ ਸਕੂਮ ਦਿਓ।
ਹਾਂ, ਅਸੀਂ ਥੱਲੇ ਖੜਦੇ ਆ ਇੱਧਰ ਲੰਮੇ।
ਫੌਜੋ ਟਰਾਈ ਕਰੋ ਇੱਕ ਵਾਰੀ।
ਇਹ ਤਾਂ ਨਿਕਲਣਾ, ਵੱਢ ਕੇ ਨਿਕਲਣਾ, ਇਹ ਉੱਪਰ ਚੜਨਾ ਪੈਣਾ ਭਾਜੀ।
ਮੈਨੂੰ ਹਾਕ ਮਾਰ ਲਓ ਮੈਂ ਕਿਹਾ।
ਹਲੋ।
ਚਾਹੀਦਾ ਭਾਜੀ।
ਚਾਹੀਦਾ ਨਾ ਪ੍ਰਸ਼ਾਦ ਜ਼ਰੂਰੀ ਹੈ ਨਾ, ਕਿਉਂ ਲੋਹੇ ਨੂੰ ਹੱਥ ਪਾਉਣਾ ਜਿਹੜਾ ਪ੍ਰਸ਼ਾਦ ਜ਼ਰੂਰੀ ਹੈ।
ਬੇਸਣ ਲਿਆਣੇ ਆ। ਮੱਥਾ ਟੇਕਣਾ ਚਾਹੀਦਾ ਪਹਿਲਾਂ।
ਇਹ ਤਾਂ ਹੈਗੇ ਦਸ ਵੀਹ ਰੁਪਏ, ਪੰਜਾਹ ਰੁਪਏ ਹੈਗੇ, ਲੈ ਕੇ ਆ ਜਾ।
ਮੈਂ ਲਿਆਣਾ, ਮੈਂ ਲਿਆਣਾ। ਕਿੱਦਾਂ ਲਿਆਉਣਾ?
ਪੰਜਾਹ ਕਹਿੰਦਾ ਲਿਆ ਫੜ ਕੇ ਸਹੀ ਫਿਰ ਨੂੰ ਫੜਾ ਦੋ ਫੋਨ, ਉਹ ਵਧੀਆ ਬਣਾਉਂਦੇ ਆ।
ਠੀਕ ਹੈ ਭਾਜੀ।
ਉੱਥੋਂ ਲੈ ਵਿੱਚ
ਭੱਜ ਕੇ ਜਾਈਂ, ਭੱਜ ਕੇ ਜਾ।
ਗੱਡੀ ਸਿੱਖਣ ਡਿਆ ਕੋਈ।
ਇੱਥੋਂ ਲਿਆਉਣਾ।
ਉਹ ਸਾਹਮਣੇ ਇਹ ਸਿੱਧੇ ਲਾਈਨ
ਹੈਂ ਸਿੱਖੀ ਜਾਂਦੇ ਹੋ ਆਪਾਂ।
ਹੁਣ ਇੱਥੇ ਤੱਕ ਤਾਂ ਚੜ
ਜਿੱਥੇ ਮੁੜੀ ਨਾ,
ਇੱਥੇ ਹੀ ਦੁਕਾਨ ਭਾਈ।
ਜਾਗੇ।
ਦੇਖੋ ਪ੍ਰਸ਼ਾਦ ਬਾਬੇ ਦਾ ਨਾਂ ਲੈ ਕੇ, ਵਾਹਿਗੁਰੂ ਦਾ
ਉਹ ਸਾਹਮਣੇ ਵਧੀਆ ਮਿਲਣਾ
ਇੱਥੋਂ ਲਿਆਉਣਾ ਬੇਸਣ।
ਨਾਂ ਲੈ ਕੇ ਚੜਾਂਗੇ ਜ਼ਰੂਰ, ਟਰਾਈ ਕਰਾਂਗੇ। ਜੇ ਨਾ ਪਿਆ ਫੇਰ ਤਾਂ ਆਪਾਂ ਨੂੰ ਕੋਈ ਬੰਦਾ ਲੈ ਕੇ ਹੀ ਆਉਣਾ ਪੈਣਾ, ਠੀਕ ਨੀ? ਹੁਣ ਪੰਡਤ ਜੀ ਕਹਿੰਦੇ ਸੀ ਮੈਂ ਚੜੂੰਗਾ, ਹੁਣ ਇਹ ਨਹੀਂ ਪਤਾ ਹੁਣ।
ਬੰਦਾ ਫੋਨ ਚੱਕਦਾ, ਫੋਨ ਬੰਦੇ ਦਾ ਕਰ ਲੈਣਾ ਆਪਾਂ।
ਨਹੀਂ, ਰਸਤੇ ਤੇ ਮੈਂ ਚੜ੍ਹਤਾ ਜਾਊਂ। ਉਹ ਕਿਸੇ ਹੈਗਾ ਐਂਕਲੇਟ ਹੈਗਾ ਕਿਸੇ ਕੋਲ? ਅਨੀ ਕੈਪ ਜਿਹਾ।
ਨਹੀਂ ਭਾਜੀ ਫੇਰ ਮੈਨੂੰ ਲੱਗਦਾ ਮੈਨੂੰ ਹੱਲਾਸ਼ੇਰੀ ਮਾਰਨੀ ਪੈਣੀ, ਇਹਦਾ ਗੱਲ ਨਹੀਂ ਬਣਨੀ।
ਆਉਣਾ ਹੋਣਾ ਗੱਡੀ 'ਚ ਪਿਆ ਹੋਣਾ, ਗੱਡੀ 'ਚ ਹੋਣਾ ਬਈ।
ਉਹ ਭੱਜ ਕੇ ਜਾ ਲਿਆ, ਫੇਰ ਬਾਬੇ ਦਾ ਨਾਂ ਲੈ ਲਈਏ। ਇਹੀ ਚੜਦੇ ਆ ਪਹਿਲਾਂ ਨਾ।
ਉੱਥੋਂ ਨਾ ਉਹਨਾਂ ਨੂੰ ਲਿਆ, ਸੱਦ ਲਿਆ ਉਹ ਸਾਲਿਆ ਭਈਆਂ ਦੇ ਨਿਆਣੇ ਨੂੰ
ਇਹ ਝੁੱਗੀਆਂ ਜਿਹੇ ਵਾਲੇ ਬਹੁਤ ਹੀ ਉਹਨਾਂ ਦੀ ਚੜ ਜਾਂਦੇ ਸੀ।
ਉਹ ਕੁੱਤੇ ਉਹਨਾਂ ਨੂੰ
ਆਪੀ ਗੱਡੀ ਕੱਢ
ਉਹ ਚੜ੍ਹ ਤਾਂ ਜਾਣਾ ਪਰ
ਚੜਨਾ ਭੈਣ ਦੇ ਸਿਰੇ ਨਾ ਕਰ ਦੇਣ।
ਲਿਆਵਾਂ ਭਾਈ ਐਂਕਲੇਟ ਜਾਂ ਗੋਡਿਆਂ ਵਾਲੇ।
ਇਹਨੂੰ ਨੱਟ ਨਹੀਂ ਮਾਰਨੀ।
ਆਪੀ ਗੱਡੀ ਨਹੀਂ, ਗੱਡੀ ਕੱਟ
ਗੱਡੀ ਵਾਲਾ ਹੁਣ ਐਂਗਲੇਟ ਲੈਣ ਚੱਲੇ ਆ, ਪੂਰੀ ਸਲਾਹ ਵੀ ਫੌਜੀ ਭਾਈ ਦੀ ਵੀ ਐਂਗਲੇਟ ਕਿੱਦਾਂ ਹੁਣ ਐਂਗਲੇਟ ਪਾ ਕੇ ਚੜਿਆ ਜਾਵੇ। ਮੈਂ ਵੀ ਹੁਣ ਬੂਟ ਲਾ ਲਿਆ ਆਪਦਾ।
ਮੈਂ ਇਹ ਗੱਲ ਆ, ਮਾੜਾ ਥੱਲੇ ਬਹੁਤ ਹਾਰਡ ਆ ਕੰਮ।
ਕਿੱਥੇ ਪਏ ਆ ਗੱਡੀ 'ਚ?
ਯਾਰ ਭਾਈ ਮੈਂ ਖੜਾ ਥੱਲੇ ਖਾਣ ਨੂੰ।
ਨਹੀਂ
ਜੈਮ ਵਾਲੀ ਕਿੱਟ 'ਚ ਆ।
ਉਹ
ਥੱਲੇ ਦੇ ਟਾਈਮ
ਹਾਂ,
ਹੱਥ ਏਦਾਂ ਰੱਖਿਓ, ਠੀਕ ਆ ਸਾਰੇ ਜਣੇ, ਏਦਾਂ ਮੈਂ ਚੜੂੰਗਾ, ਹੱਥ ਏਦਾਂ ਹੀ ਰੱਖਿਓ, ਬਸ ਸੱਟ ਨਾ ਲੱਗੇ।
ਲੰਮ ਲੰਮੇ ਹੀ ਪੈ ਜਾਂਦੇ ਆ ਫਿਰ,
ਆਹ ਗੱਲ ਤਾਂ ਤੁਹਾਡੀ ਸਹੀ।
ਉੱਪਰੇ ਡਿੱਗੇ ਆ ਕੇ।
ਗੱਦਾ ਗੁੱਦਾ ਮੈਂ ਕਹਿੰਦਾ ਰੱਖ ਲੈਨੇ। ਨਹੀਂ ਮੈਂ ਚੜ ਜਾਣਾ ਹੁਣ, ਮੈਂ ਨਾ ਬਾਬੇ ਦਾ ਲੈ ਕੇ ਨਾ ਪ੍ਰਸ਼ਾਦ ਖਾ ਕੇ ਚੜਾਂਗਾ।
ਚੜ ਜਾ, ਜਦ ਤੱਕ ਪ੍ਰਸ਼ਾਦ ਆਉਂਦਾ ਜਦ ਤੱਕ ਚੜ ਜਾ।
ਉਹ ਨਹੀਂ ਮਾਮਾ, ਮੈਂ ਏਦਾਂ ਚੜਨਾ ਹੀ ਨਹੀਂ। ਇਹ ਪਤਾ ਨੀ ਕਦੋਂ ਸਟਾਰਟ ਹੋਇਆ।
ਇਹਦਾ ਉਹ ਇਹਦੀ ਇਹਦੀ ਨ- ਇਹਦੀ ਨੱਟ ਮਾਰਨੀ ਆਉਂਦੀ ਭਾਜੀ?
ਗੱਠ ਕਿੱਦਾਂ ਮਾਰਨੀ ਭਾਈ ਇਹ ਦੱਸਿਓ, ਨਾਗ ਪਾਲ ਕਿੱਦਾਂ, ਨਾਗ ਬਾਲ ਕਿੱਦਾਂ ਮਾਰਨਾ।
ਉਹੀ ਤੇ ਨਾਗਬਲ ਹੁੰਦਾ ਕਿੱਦਾਂ ਹੁੰਦਾ ਭਾਜੀ ਉਹ?
ਆ ਇੱਥੇ ਭਾਈ ਮੈਂ ਚੜ ਗਿਆ ਉੱਤੇ ਨਾ,
ਤੇ ਹਾਂ,
ਇਹਨੂੰ ਇੱਕ ਪਾਸੇ ਇੱਧਰਲੇ ਪਾਸੇ ਟੇਪ ਕਰ ਦੇਣੀ ਸੀ।
ਏਦਾਂ ਨਾ।
ਉਹ ਇੱਧਰ ਆ।
ਇੱਥੇ ਹੈ ਨਾ, ਇੱਥੇ ਹੈ ਜੀ, ਇੱਥੇ ਚਾਹੀਦੀ ਸੀ।
ਹਾਂ,
ਚਲੋ ਹੁਣ ਛੱਡੋ ਤੇ।
ਟੇਪ ਕਰ ਦਿਓ। ਇਹ ਭੁਰਦਾ ਭੁਰਦਾ ਭੁਰ ਜਾਣਾ।
ਇਦਾਂ ਇਦਾਂ ਹੁੰਦਾ ਭਾਜੀ ਉਹ,
ਹੂੰ ਏਦਾਂ
ਇਦਾਂ ਜੇ ਕੁਛ ਕਰਕੇ
ਨਹੀਂ, ਏਦਾਂ ਨਹੀਂ ਹੁੰਦਾ ਭਾਜੀ।
ਫੇਰ ਇਦਾਂ ਕੁਛ ਜਿਹਾ ਪਾਉਂਦੇ ਹੁੰਦੇ ਭਾਜੀ ਇਹਨੂੰ। ਨੈਟ ਦਾ ਦੇਖ ਲਓ, ਪਤਾ ਨਹੀਂ ਕਿੱਦਾਂ, ਨੈਟ ਤੋਂ ਦੇਖ ਲਓ, ਦੇਖ ਲਓ ਕਿੱਦਾਂ ਹੁੰਦਾ ਨਾਗ ਨਾਗਬਲ ਕਿੱਦਾਂ ਹੁੰਦਾ।
ਦੇਖਿਓ ਮਾੜਾ ਜੀ ਨਾਗ ਵੱਲ ਦੇਖਿਓ, ਨਾਗ ਵੱਲ ਦੇਖਿਓ ਕਿੱਦਾਂ ਪੈਂਦਾ।
ਕਲੋ ਹਿੱਚ ਕਹਿੰਦੇ ਉਹਨੂੰ ਅੰਗਰੇਜ਼ੀ ਚ, ਕਲੋ ਹਿੱਚ।
ਕਲੋ ਹਿੱਚ ਦੇਖਿਓ ਕਿੱਦਾਂ ਪੈਂਦਾ, ਕਲੋ ਹਿੱਚ। ਹੇ ਫਿਰ ਵਾਲਿਓ ਕਲੋ ਹਿੱਚ ਦੱਸਿਓ ਕਿੱਦਾਂ ਪੈਂਦਾ। ਨਾ ਤੂੰ ਖੰਬੇ ਖੰਬੇ ਭਾਈ ਚੜਨ ਵਾਲਾ ਚੱਪਲਾਂ ਹੀ ਉਹ ਪਾ ਕੇ ਚੜਿਆ ਉੱਤੇ, ਹੋ ਪਾ ਦੂੰਗੇ ਫਿਰ।
ਮੈਂ ਉਹੀ ਕਹਿੰਦਾ ਸੀ, ਮੈਂ ਕਿਹਾ ਚੱਪਲਾਂ ਜੀਆਂ ਲੈ ਆਓ ਭਾਜੀ। ਪਾਵਾਂਗੇ।
ਦੇਖ ਕੱਲਾ ਕੱਲਾ ਕਰੂਗਾ ਕੋਸ਼ਿਸ਼। ਗਰਾਊਂਡ ਦੀ ਸੇਵਾ ਚੱਲ ਰਹੀ ਆ। ਰਾਹ ਸਾਹਿਬ
ਧੋਣੇ ਮੁੰਡੇ ਸੇਵਾ ਕਰਨ ਤੱਕ ਉੱਥੇ ਰਾਹ ਤੇ ਹੋਣੀ ਸੀ ਨਾ ਲਾਗੇ ਮਜਾਲ ਤੋਂ। ਇਹ ਪਤਾ ਕਿੱਦਾਂ ਹੋਣੀ ਹੁਣ, ਇਹ ਦਿਮਾਗ ਨਾਲ ਸੈੱਟ ਹੋਣਾ।
ਚੱਲ ਦੇ। ਉਹ ਆਹ ਵਿਲਨ ਖੜਾ ਆ ਹੁਣ ਪਹਾੜੀ ਤੇ ਚੜਨਾ ਤੈਂ। ਇੱਕ
ਇੱਧਰ ਲਿਆ, ਇੱਧਰ ਲਿਆ, ਇੱਧਰ ਲਿਆ।
ਤਾਲੀਆਂ ਲਾਓ, ਤਾਲੀਆਂ ਲਾਓ ਸਾਰੇ ਜਾਣੇ। ਇੱਕ ਟੈਂ ਟੈਂ ਟੈਂ।
ਉਹ ਭੈਣ ਇਦਾਂ ਦੇਖੋ ਛੋਟਾ ਬੱਦਾ ਰੋ ਕਿਆ ਵਜੇ ਹੁਣ
ਇਹ ਗੇਮ ਚੱਲ ਜਾਣਾ ਸੀਤੇ ਹੁਣ ਦੇ ਲਾ ਹੁਣ ਉਹ ਰੱਸਾ ਵੀ ਏਦਾਂ ਕਰ। ਓ ਉਹ ਥੋੜੇ ਉਹ ਰਹਿ ਗਿਆ ਨੇ ਕਿ ਹਾਰ ਨਹੀਂ ਹੁੰਦੀ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਥੋੜਾ ਜ਼ੋਰ ਨਾ ਮਾਰ ਯਾਰ।
ਜ਼ਿਆਦਾ ਇਕੱਠਾ ਕਰਨਾ ਥੋੜਾ ਘੱਟ ਕਰੋ।
कोशिश करने वालों की कभी हार नहीं।
ਵਾਹ ਵਾਹ ਵਾਹ।
ਉਹ ਸਾਲਾ ਖੰਭੇ ਵਾਲਿਆਂ ਨੂੰ ਸੱਦ ਲਓ, ਉਹਨੇ ਚੜ ਜਾਣਾ ਝੱਟ।
ਜੀ ਵੀ ਆ
ਖੰਭੇ ਹੈਗੇ ਸਵੇਰੇ ਇੱਥੇ।
ਬਾ ਬਹੁਤ ਇੰਨਾ ਕਿ ਭਾਜੀ।
ਉਹ ਜਾ ਉਹ ਉਹ ਥੋੜਾ ਜਿਹਾ ਰਹਿ ਗਿਆ ਸੀਤਿਆ।
ਉਹ ਫੜ ਲੈ, ਫੜ ਲੈ।
ਵਾਹ, ਹੁਣ ਭਾਈ ਨੂੰ ਟੈਕਨੀਕ ਪਤਾ ਲੱਗ ਗਈ ਆ।
ਰੋਕ ਲਓ। ਹਾਂ ਚੜ ਜਾਣਾ, ਚੜ ਜਾਣਾ, ਖਿੱਚ ਮੜ ਜੇ ਮਗਰ ਨੂੰ।
ਭਾਈ ਇੱਦੇ ਇੱਦੇ ਨਹੀਂ ਚੜੂਗਾ ਇਦਾਂ ਕਰਕੇ।
ਇਹਦੇ ਦੂਰ ਆ ਕੇ ਖਿੱਚੋ, ਦੂ- ਇਹ- ਇੱਕ ਇੱਧਰ ਆ
ਉਹ ਦਿਮਾਗ ਤੇ ਮਾਰ, ਦਿਮਾਗ ਤੇ।
ਆ ਆ ਫੜੇ ਭਾਜੀ।
ਇੱਧਰ ਜੀ ਆ, ਇਕੱਠਾ ਇੱਧਰ ਲਿਆ, ਸਿੱਧਾ ਕਰਕੇ ਫੇਰ ਮਾਰ ਬਰਾਬਰ ਜਿਹਾ ਕਰ।
ਪ੍ਰਸ਼ਾਦ ਆ ਗਿਆ ਵਾਹਿਗੁਰੂ ਦਾ ਨਾਮ ਨਾਲ। ਫੌਜੀ ਭਾਈ ਪ੍ਰਸ਼ਾਦ ਲੈ ਆਇਆ ਤੇ ਆਪਾਂ ਨੂੰ ਪਹਿਲਾਂ ਪ੍ਰਸ਼ਾਦ ਮੱਥਾ ਟੇਕਾਂਗੇ।
ਓਏ ਓਏ,
ਠੀਕ ਆ, ਉਹਦਾ ਮੱਥਾ ਟੇਕ ਲੈਂਦੇ, ਫਿਰ ਮੈਂ ਚੜਦਾ ਸੀਚੇ। ਉਹ ਸੀਚੇ
ਮਿੰਟ, ਇੱਕ ਮਿੰਟ। ਨਹੀਂ ਹੋਣਾ ਭਾਜੀ, ਨਹੀਂ ਹੋਣਾ।
ਪੀਂਘ ਨਾ ਪੀਂਘ ਪਾਉਣ ਲੱਗੇ ਆ।
ਪਰ ਪਹਿਲਾਂ ਨੇੜਿਓਂ ਮੁੜ ਕੇ ਆਇਆ ਨੇੜਿਓਂ।
ਕੋਈ ਗੱਲ ਨਹੀਂ, ਛੱਡ ਦੇਣਾ ਆਪਾਂ।
ਉਹ ਹੱਥ ਨਹੀਂ ਰਹਿ ਗਿਆ।
ਆਹੀ ਫੜਾ ਪਾਸਾ, ਆਹੀ ਫੜਾ।
ਦੇਖੀ ਇੱਧਰ ਮੁੜ ਬੈਕ ਤੋਂ।
ਚੜ ਜਾ ਉੱਤੇ।
ਓਹੋ,
ਆ ਜਾ ਭਾਜੀ, ਚੜਦਾ ਮੈਂ ਇੱਕ ਵਾਰ ਚੜ ਕੇ ਦੇਖ ਲੈ। ਆ ਜਾ ਭਾਜੀ।
ਇੱਕ ਲੜੀ ਕਿੱਥੇ?
ਲੈ ਫੜਾਈਆਂ ਫੜਾ ਇੱਧਰ।
ਇੱਕ ਮੈਂ ਕਹਿੰਦਾ ਯਾਰ
ਭਾਈ ਦੂਰੋਂ ਮਾਰਦਾ, ਦੂਰੋਂ।
ਆ ਬਣਦੇ ਪਿੱਛਾ ਸਾਰਿਆਂ ਨੂੰ।
ਮੈਂ ਬਣ ਦਿੰਦਾ ਭਾਜੀ।
ਠੀਕ ਹੈ, ਮੈਨੂੰ ਫੜਾ ਦਿੱਤਾ।
ਇੱਕ ਮਿੰਟ।
ਉਹ ਇੱਧਰ ਚੜੂਗਾ, ਇੱਧਰ ਤੇ ਚੜ ਹੋ ਜੂ ਪਿੱਛੇ ਉੱਥੇ ਹਾਂ ਹੋ ਜੂ।
ਲੋ ਭਾਈ, ਪ੍ਰਸ਼ਾਦ ਪਹਿਲਾਂ।
ਨਹੀਂ ਨਹੀਂ, ਆ ਘੇਲੀ ਦੇ ਵਿੱਚ ਹੀ ਕੱਢਣਾ ਆਪਾਂ ਤਾਂ।
ਕਿੰਨੇ ਪੀਸ ਦਵਾਂ ਭਾਜੀ?
ਹਾਂ।
ਤੇ ਉੱਪਰ ਦੀ ਕਾਹਨੂੰ ਕੱਢਣਾ ਆਪਾਂ?
ਮੈਂ ਤੇ ਭਾਜੀ
ਹੋਰ ਭਾਈ?
ਆ ਬੰਦਾ
ਨਹੀਂ ਨਹੀਂ, ਉਹਦਾ ਉੱਦਾਂ
ਭਾਈ ਹੋਰ
ਚੜਨ ਨੂੰ,
ਭੈਣ ਦੇ ਲੰਘ ਜਾਣਾ।
ਆ ਫੜਾ ਭਾਈ, ਭਾਜੀ ਨੂੰ ਭਲਵਾਨ ਬੰਦਾ।
ਬੰਦਾ ਚੜਨ ਨੂੰ।
ਉਹ ਮੈਨੂੰ ਫੜਾਓ ਰੱਸਾ ਮੇਰੇ ਪਾਉਚ 'ਚ।
ਹਾਂ ਠੀਕ ਹੈ, ਰੱਜ ਕੇ ਖਾਣਾ ਹੈ।
ਇੱਕ ਵਾਰ ਟਰਾਈ ਕਰ ਲੈਂਦੇ ਇਹਨੂੰ। ਅੱਧੀ ਵਾਰ ਤੋਂ ਚੱਲਦੇ ਆ।
ਇਹਨੂੰ ਪੋਲਾਂ ਨੂੰ ਹੱਥ ਰੱਖੋ, ਇਹ ਥੋੜੇ ਘੱਟ ਹਿੱਲਣ।
ਆਹ ਭਾਜੀ, ਪਤਾ ਕੀ ਕਰਨਾ ਸੀ?
ਇਹ ਤਾਂ ਬੰਦਾ ਜਾਣਾ ਪਹਿਲਾਂ ਆਪਾਂ ਇਹਦੇ ਇੱਥੇ ਇਹਨਾਂ ਬੰਨ ਕੇ ਖਿੱਚ ਲੈਣਾ ਆਪਾਂ ਬੰਦਾ ਉੱਪਰ ਨੂੰ।
ਇਹਦਾ ਬੰਨ ਦੇਣਾ ਆਪਾਂ ਬੰਦਾ ਨਾਲ, ਉਹਦੇ ਪੈਪ 'ਚ ਇਹਨੂੰ ਵੀ ਬੰਨ ਦੇਣਾ ਨਾਲ।
ਹਲਕਾ ਜਿਹਾ ਕੋਈ ਵੀ ਹੋਵੇ।
ਆ ਭਾਈ ਮੁੰਡਾ ਬੰਨ ਦਿੰਦੇ ਨਾਲ।
ਆਹ ਬੰਦੇ ਉਹ ਦਸ
ਆ ਆ ਮੁੰਡਾ ਸਹੀ ਆ ਬੰਨਣ ਵਾਲੇ।
ਆਹ ਵੇ, ਆਹ ਖਿੱਚ ਕੇ ਲਿਆਉਣਾ ਪੈਣਾ ਯਾਰ।
ਆਹ ਵਾਲਾ ਸਰਦਾਰ ਨਹੀਂ ਮੁੰਡਾ।
ਪਹਿਲਾਂ ਤਾਂ ਹੁਣ ਇੱਥੇ
ਇਹ ਚੱਲ।
ਤੈਨੂੰ ਬੰਨਦੀ ਏ
ਚੜ ਜਾਓ ਜਿਹਨੇ ਜਾਣ ਕੇ। ਭਾਈ ਜਾਓ ਫੌਜੀ ਭਾਜੀ, ਆਓ ਲਿਆਓ ਖਿੱਚ ਕੇ। ਆ ਮੈਂ ਫੜਦਾ ਇਹਨੂੰ, ਆ ਜਾਓ, ਆ ਜਾਓ, ਚੜੋ ਇਹਦੇ ਉੱਪਰ, ਆ ਜਾਓ, ਆ ਜਾਓ।
ਭਾਈ? ਉਹਦੀ ਉਹ ਨਹੀਂ ਪਾਣੀ ਭਾਈ, ਆ ਲੋਹਾ ਜਿਹਾ ਗਈ ਉਹਨਾਂ।
ਭਾਜੀ ਦੀ ਪਕੜ ਬਹੁਤ ਆ।
ਬਾਜੀ ਮੈਂ ਗੱਲ ਸੁਣ, ਥੋੜਾ ਹੋਰ ਰੱਸਾ ਖਿੱਚ ਲੈ ਥੱਲੇ ਖਿੱਚ ਲੈ।
ਇੱਕ ਮਿੰਟ।
ਉੱਤੇ ਜਾ ਕੇ ਏਦਾਂ ਏਦਾਂ ਕੰਮ ਦਾ ਹੀ ਥੱਲੇ ਆ ਕੇ ਪਤਾ ਲੱਗਾ।
ਭਾਜੀ ਭਾਜੀ ਨੂੰ ਹੁਣ ਧੰਨ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਜੀ।
ਨਾਗ ਵਾਲ ਪਾਉਣਾ ਉੱਪਰ ਜਾ ਕੇ ਭਾਜੀ ਇਹਨਾਂ।
ਯਾਰ ਵਾਲ ਕਿੱਦਾਂ ਪਾਉਣਾ ਮੈਨੂੰ ਬਾਹਰ ਨਹੀਂ, ਮੈਂ ਤਾਂ ਫਿਰ ਸਿੰਪਲ ਜਿਹਾ ਪਾ ਸਕਦਾ ਦੂਜਾ ਹੀ
ਭਾਈ ਜੱਟਾਂ ਦਾ ਮੁੰਡਾ ਵਾ, ਨਾਗਵਾਲ ਪਾਉਣਾ ਪੈਣਾ। ਸੈਂਪਲ ਪਾ ਦੀ ਗੱਠਾ ਤੇ ਸੱਤ ਅੱਠ ਮਾਰ ਦੀ ਰੱਸਾ ਭਾਈ ਵਾਧੂ ਛੱਡਨੇ।
ਨਹੀਂ, ਨਾਗ ਵਾਲਾ ਦੇਖ ਲਓ ਮਾੜਾ ਜਿਹਾ ਭਾਜੀ ਨੂੰ ਦਿਖਾ ਦਿਓ ਵੀਡੀਓ 'ਚ ਦਿਖਾ ਦਿਓ।
ਨਾਗ ਉਹੀ ਪਾ ਦੇਣਾ ਭਾਜੀ ਆਪਾਂ ਜਿਹੜਾ ਆਪਾਂ ਪਾਉਣਾ ਹੀ ਆ ਪ੍ਰੀਤਮੀ ਗੱਠ।
ਆ ਇਦਾਂ ਮਤਲਬ ਏਦਾਂ ਖਿੱਚੇ ਤੇ ਇਦਾਂ ਖੁੱਲਣਾ ਨਹੀਂ, ਇਦਾਂ ਇਦਾਂ ਹੋ ਜਾਂਦਾ ਨਾਗਵਾਲ ਇਦਾਂ।
ਨਹੀਂ ਭਾਈ, ਨਾਗਵਾਲ ਸਹੀ ਆ।
ਉਹ ਟਾਈਟ ਹੁੰਦਾ ਰਹਿੰਦਾ ਉਹ।
ਹਾਂ, ਇਦਾਂ ਹੋ ਜਾਣਾ।
ਹੁਣ ਉਹ ਵੀ ਟਾਈਟ ਹੀ ਆ ਭਾਜੀ, ਕੋਈ ਨਹੀਂ।
ਹੂੰ ਚਲੋ
ਖੁੱਲੇ ਨਾ ਭਾਜੀ ਵੇ।
ਹੂੰ
ਗੱਠਾ ਮਾਰੀ ਬਾਬੇ ਦੇ ਨਾਂ ਤੇ ਭਾਈ, ਚੰਗੇ ਸਾਹ ਖੋਲੇ ਛੱਡੇ। ਇਹ ਕੰਮ ਬਹੁਤ ਔਖਾ ਯਾਰ।
ਖੋਲਣਾ ਔਖਾ ਹੋ ਜਾਣਾ ਮੁੜ ਕੇ ਉੱਪਰ ਜਾ ਕੇ।
ਹੈਂ, ਇੱਕ ਗੱਠ ਜੀ ਮੈਂ ਫੁੱਲ ਜੀ ਮਾਰ ਲੈਣਾ।
ਆਹ ਨਾਗਵਾਲ ਪਾਉਣ ਲੱਗਾ ਭਾਈ ਹੁਣ।
ਬਾ ਏਦੇ ਭਾਰ ਜਿਹਾ ਬਹੁਤ ਲਟਕਾ ਲਓ, ਰਹਿਣ ਦੋ ਭਾਜੀ।
ਹੂੰ
ਇੱਧਰ ਨੂੰ ਭਾਰਾ ਜਿਹਾ ਕਰਕੇ ਲਟਕਾ ਲਓ, ਮੁੜ ਕੇ ਖੁੱਲਣਾ ਨਹੀਂ ਉੱਥੇ ਜਾ ਕੇ ਐਵੇਂ।
ਥੋੜੀ ਜਿਹੀ ਲਪੇਟੇ ਭਾਜੀ। ਚਲੋ ਬਾਬੇ ਦਾ ਨਾਮ ਲੈ ਕੇ ਚੜ ਜਾ।
ਖੋਲ
ਬੂਟ ਲਾ ਲਾ ਭਾਈ, ਬੂਟ ਖੋਲ ਲਾ।
ਨਾ ਮੰਨੇਗਾ ਭਾਈ?
ਅੱਜ ਭਾਈ ਜ਼ੋਰ ਪਰਖਿਆ ਜਾਣਾ,
ਨਹੀਂ ਭਾਜੀ,
ਉਹ ਏਦਾਂ ਮੈਂ ਕਹਿੰਦਾ ਆ ਜਿਹੜੇ ਵਲ ਜੇ ਪਏ ਉਹ ਹੱਥ ਨਹੀਂ ਕਹਿਣਾ ਤੱਕ ਪੈ ਜੋ।
ਭਾਈ ਬੂਟ ਖੋਲ ਲਾ, ਮੈਂ ਕਹਿੰਦਾ ਭਾਈ ਪੈਰ ਫਸ ਜਾਣਗੇ ਇੱਥੇ।
ਨਾ ਨਾ ਬੂਟ ਭਾਜੀ ਅ, ਬੂਟਾਂ ਨਾਲ ਚੜ ਹੋਣਾ ਮੇਰੇ ਤੋਂ ਚੜ ਨਹੀਂ ਹੋਣਾ।
ਗ੍ਰਿਪ ਬਣ ਜਾਣਾ
ਪਰ ਗੁੱਠਿਆਂ ਦਾ ਕਿਹੜਾ ਬਣ ਜਾਂਦਾ ਭਾਈ।
ਵਾਹਿਗੁਰੂ ਸੱਚੇ ਪਾਤਸ਼ਾਹ।
ਹਾਂ ਜੀ, ਬਣ ਜਾਂਦੇ ਉਹ ਤਾਂ।
ਭਾਈ, ਜ਼ੋਰ ਪਰਖਿਆ ਜਾਣਾ ਆ।
ਚੜ ਹੋ ਜਾਣਾ, ਚੜ ਹੋ ਜਾਣਾ।
ਬੱਲੇ ਸ਼ੇਰ ਜਮਾਨਾ।
ਚੜ ਜਾਣਾ ਭਾਜੀ ਨੇ, ਖੇਡੀ ਜਾ ਵਿੱਚ ਮੈਦਾਨਾਂ।
ਫੌਜ ਚ ਆ ਬੰਦਾ ਭਾਜੀ।
ਫੌਜੀ ਭਾਜੀ ਆ ਆਪਣਾ।
ਭਾਈ ਜੋਰ ਤਾਂ ਨਹੀਂ ਲੱਗਦਾ।
ਨਹੀਂ ਭਾਜੀ, ਜ਼ੋਰ ਹੀ ਲੱਗਦਾ ਭਾਜੀ ਦਾ, ਉੱਦੇ ਚੱਲ ਗਿਆ ਭਾਜੀ ਉੱਪਰ ਨੂੰ।
ਨਹੀਂ, ਰੈਲਾ ਹੀ ਚੜਿਆ ਜਾਂਦਾ ਭਾਜੀ ਤਾਂ, ਰੈਲਾ ਹੀ ਚੜਿਆ ਜਾਂਦਾ।
ਇੱਥੋਂ ਕਿੱਦਾਂ ਕਰਾਂ ਹੁਣ?
ਆ ਥੱਲੇ ਥੱਲੇ ਨੂੰ ਸੈੱਟ ਕੇ
ਇੱਕ ਹੱਥ ਨਾਲ ਭਾਈ ਪਾਓ, ਇੱਕ ਹੱਥ ਨਾਲ ਬਸ ਸੁੱਟੋ।
ਆ ਸੈੱਟ ਕੇ ਦੇਖੋ ਥੱਲੇ ਨੂੰ ਭਾਜੀ ਹਾਲ ਆ।
ਰੱਸਾ ਘੁਮਾ ਲਾ ਇੱਕ ਪਾਸਿਓਂ।
ਇੱਕ ਹੱਥ ਉੱਪਰ ਪਾ ਕੇ ਉਹਨੂੰ ਇੱਧਰ ਨੂੰ ਘੁਮਾਓ।
ਪੌੜੀ ਤੋਂ ਬਗੈਰ ਨਹੀਂ ਲੱਗਦਾ ਕੰਮ।
ਇਹ ਤੋਂ ਨਹੀਂ ਗੱਲ ਬਣਨੀ।
ਇੱਕ ਹੱਥ ਏਦਾਂ ਉੱਪਰ ਪਾ ਕੇ ਏਦਾਂ ਤੋਲ ਕੇ ਆਪਣਾ ਸਰੀਰ, ਤਾਂ ਇਹਨੂੰ ਰੱਸੇ ਨੂੰ ਇੱਧਰ ਨੂੰ ਕਰੋ।
ਆ ਜਾ ਭਾਈ, ਥੱਲੇ ਆ ਜਾ।
ਨਾ
ਭਾਈ ਤੂੰ ਕਾਮਯਾਬ ਨਹੀਂ ਹੋਇਆ ਯਾਰ।
ਯਾਰ ਚੜ ਗਿਆ ਇੰਨਾ ਬਹੁਤ ਆ।
ਚੱਲ ਭਾਈ, ਚਾਚਾ ਜਾਨ ਪੈ ਗਈ।
ਉਹ ਲਿਆ
ਲੱਗਦਾ ਮੈਨੂੰ ਚਾਹਨਾ ਬਣਾਇਆ।
ਔਖਾ
ਇੱਕ ਹੱਥ ਨਾਲ ਏਦਾਂ ਤੋਲ ਲੈਣਾ ਸੀ
ਸੁਨੀਲ ਭਾਈ ਤੂੰ ਚੜ।
ਬੰਨ ਕੇ ਇਹਨੂੰ ਖਿੱਚ ਲਓ,
ਸਰੀਰ ਨੂੰ,
ਕੌਨਫੀਡੈਂਸ ਨਹੀਂ ਹੁੰਦਾ ਇੰਨਾ।
ਇਹਨੂੰ ਬੰਨੋ, ਇਹਨੂੰ ਖਿੱਚ ਲਓ ਤਾਂ ਥੱਲੇ ਨੂੰ।
ਸਰੀਰ ਨੂੰ ਤੋਲ ਕੇ ਇੱਕ ਹੱਥ ਨਾਲ ਰੱਸਾ ਲਾਗੇ ਲੱਗਣਾ ਸੀ।
ਫੜੀ ਰੱਖੀ ਹੈ ਨਾ ਭਾਜੀ।
ਪੰਡਤ ਤੂੰ ਕਰਦਾ ਭਾਈ ਟਰਾਈ।
ਯਾ ਮੈਂ ਤਾਂ ਬਾਪ
ਮਿਹਨਤ ਲਾਉਣ ਤੋਂ ਪਹਿਲਾਂ।
ਇਹਨੂੰ ਬੰਨ, ਇਹਨੂੰ ਹੱਥ ਹੱਥ ਪਾ ਲੱਤ ਲੱਤ ਵਿੱਚ ਨੂੰ।
ਆ ਆ ਚਲੋ ਰੱਸਾ ਪਾਈਏ ਭਾਈ ਨੂੰ।
ਇਹਨੂੰ ਆਪਾਂ ਖਿੱਚ ਲੈਣਾ ਜਿਹਦਾ ਪੌਣੀ ਖਿੱਚੀ ਦੀ ਆ। ਇਹ ਥੋੜੋ ਕਟਾ ਰਿਹਾ ਤੈਨੂੰ।
ਫੜੀ ਰੱਖਣਾ ਭਾਈ ਤੈਨੂੰ ਬੰਨ ਗਏ ਨਾ।
ਆਹੋ ਭਾਈ, ਏਦਾਂ ਫੜੀ ਰੱਖਣਾ ਸੀ ਤਿੰਨਾਂ ਚਾਰਾਂ ਜਣਿਆਂ ਨੇ।
ਆ ਟਾਇਰ ਨੂੰ ਪਾ ਲਈਏ ਤੇ ਟਾਇਰ 'ਚ ਬਿਠਾ ਦਈਏ ਭਾਜੀ ਨੂੰ।
ਟਾਇਰ 'ਚ ਪੈਣਾ, ਟਾਇਰ 'ਚ ਬਹਿ ਜਾਵੇ
ਟਾਇਰ ਵਿੱਚ ਭਾਜੀ ਪਏ ਆ ਆਹ ਟਾਇਰ ਚ।
ਹਾਂ ਭਾਈ, ਸੌਖਾ ਵਾ ਹੁਣ।
ਬਹਿ ਜਾ ਬਈ ਟਾਇਰ 'ਚ।
ਨਹੀਂ, ਉਲਟੇ ਜਾਣਾ ਟਾਇਰ।
ਹੈ
ਤੁਸੀਂ ਛੱਡੋ, ਮੈਂ ਪਾਉਣਾ ਯਾਰ, ਤੁਹਾਡੇ ਤੋਂ ਨਹੀਂ ਪਾਉਣਾ ਮੈਂ।
ਹੈ ਭਾਜੀ।
ਉਹਨੂੰ ਫੜਾਓ। ਹਾਂਜੀ ਹਾਂਜੀ ਭਾਈ, ਇੱਥੇ ਇੱਕ ਇੱਕ ਸਾਈਡ ਫੜ ਲਓ ਤੁਸੀਂ, ਇੱਕ ਸਾਈਡ ਨੂੰ ਫੜਾ ਦੋ।
ਭਾਜੀ ਹੁਣ ਗਿਆ ਸੀ, ਆਹ ਰੱਸਾ ਦਾ ਉੱਪਰ ਚੜਾਇਆ ਉਹਦਾ, ਉੱਪਰ ਦੀ ਵੜਦੇ ਉਹਦਾ, ਇਹਨੂੰ ਵੀ ਨਾਲੇ ਹੀ ਮੋੜ ਲਿਆ ਆ।
ਭਾਜੀ ਕੁਛ ਜੇ ਤੂੰ ਗਿਆ ਸੀ ਭਾਈ, ਕੁਛ ਕਰਕੇ ਤਾਂ ਆਉਂਦਾ ਯਾਰ।
ਮੈਂ ਕਿਹਾ ਭਾਈ ਕਰੂਗਾ ਕੋਈ ਨਾ ਕੋਈ।
ਬੇਤੀ ਆ।
ਹਵਾ ਖਾ ਕੇ ਮੁੜਿਆ ਆ ਭਾਜੀ।
ਹਵਾ ਵਧੀਆ ਚੱਲਦੀ ਹੋਣੀ ਉੱਤੇ।
ਉੱਪਰ ਸ਼ਿਮਲੇ ਚ ਗਿਆ ਸੀ ਭਾਜੀ, ਕਹਿੰਦਾ ਹਵਾ ਠੰਡੀ ਉੱਪਰਲੀ।
ਹਵਾ ਬਹੁਤ
ਉਹ ਸੱਤ ਅੱਠ ਜਣੇ ਫੜ ਲਓ, ਫੜ ਲਓ, ਸੱਤ ਅੱਠ ਜਣੇ ਫੜ ਲਓ।
ਤੂੰ ਕਿਤੇ ਨੀ ਚੱਲਣਾ, ਤੂੰ ਚੱਲ।
ਇੱਦਾਂ ਹੀ ਚੱਲਾਂ ਮਾਮਾ, ਭਾਰ ਪੈਣਾ, ਇਹ ਹੁੱਟ ਕੇ ਵੱਜਣੇ ਆ।
ਚੱਲ ਭਾਜੀ ਤੂੰ, ਮੈਂ ਵੀਡੀਓ ਬਣਾਉਣਾ, ਮੇਰੇ ਡੋਲੇ ਦਾ ਫੁੱਲ ਗਏ ਆ।
ਭਾਈ ਫੜ ਲਓ, ਮਜ਼ਾਕ ਨਹੀਂ ਹੈਗਾ ਭਾਈ, ਘੁੱਟ ਕੇ ਫੜਿਓ।
ਪੈਰ ਰੱਖ ਕੇ ਪਰੇ ਜਾ ਕੇ।
ਅੱਧੇ ਥੱਲੇ ਬਹਿ
ਨਹੀਂ ਨਹੀਂ ਭਾਈ ਯਾਰ, ਤੇਰਾ ਜਾਂਦਾ ਭਾਈ।
ਇਤਨਾ ਹੀ ਹੁੰਦਾ ਨਹੀਂ ਕਹਿੰਦੇ ਫਿਰ ਟੈਨਸ਼ਨ ਨਹੀਂ ਹੈ।
ਹੈ
ਯਾਰ ਪੌੜੀ ਲਿਆਓ ਜਾ ਕੇ।
ਠੀਕ ਹੈ, ਮੈਂ ਕਹਿੰਦਾ ਇਹਨੂੰ ਪਾ ਕੇ ਨਾ ਥੋੜੀ ਜਿਹੀ ਇਹਨੂੰ ਅੱਗ ਚ ਪਾ ਕੇ ਚੀਜ਼ ਹੀ ਬਣੇ, ਇਹਨੂੰ ਪਾ ਕੇ ਇਦਾਂ ਕੋਈ ਗਾਲ ਗੱਠ ਬਣ ਜਾਵੇ।
ਨਹੀਂ, ਇਹ ਜਿੱਦਾਂ ਦੋਹਰਾ ਕੀ, ਜਿੱਦਾਂ ਭਾਜੀ ਚੜਿਆ ਸੀ ਦੋਹਰਾ ਕਰਕੇ ਇਦਾਂ ਚੜੋ
ਇੱਕ ਮਿੰਟ ਭਾਜੀ, ਇੱਕ ਮਿੰਟ।
ਹਾਂ,
ਪਰ ਉੱਪਰ ਸਾਲਾ ਇੰਨਾ ਦਮ ਲੈ ਕੇ ਚੜ ਹੋਣਾ ਮੇਰੇ ਤੋਂ।
ਯਾਰ ਏਦਾਂ ਵੀ ਨਹੀਂ, ਪੌੜੀ ਤਾਂ ਹੋਣੀ ਹੀ ਆਏ ਤੇ ਐਡੀ ਤਾਂ ਹੋਊਗੀ ਕਿਸੇ ਨਾ ਕਿਸੇ ਤੋਂ ਯਾਰ ਪੌੜੀ ਦਾ।
ਸਲਾਮਾਂ ਚੱਲ ਰਹੀਆਂ ਹਲੇ, ਪਰ ਵਾਰ-ਵਾਰ ਪ੍ਰਯਾਸ ਫੇਲ ਹੀ ਹੋ ਰਹੇ ਸਾਡੇ।
ਠੀਕ ਹੈ, ਰਸਾ ਮੈਂ ਉੱਥੇ ਦਾ ਪਾ ਦੂੰਗਾ, ਫਿਰ ਇੱਥੇ ਦੇ ਪਾਸੇ ਨਹੀਂ ਆਉਣਾ
ਮੈਂ ਕਹਿੰਦਾ ਜਿੱਦਾਂ ਭਾਜੀ ਚੜਿਆ
ਕਿੱਥੇ ਪਾ
ਉੱਥੇ।
ਚਾਹੀਦਾ ਤਾਂ ਆਪਾਂ ਨੇ ਇੱਥੇ ਆ।
ਉਹ ਮੈਂ ਉੱਥੇ ਟਰਾਈ ਕਰਦਾ ਫਿਰ ਕੋਈ ਉੱਪਰ।
ਉੱਪਰ ਬਹਿਣਾ ਪੈਣਾ ਪੈਪ ਦੇ।
ਪੈਪ ਦੇ ਉੱਪਰ ਬਹਿਣਾ ਪੈਣਾ,
ਬਹਿ ਕੇ ਗੱਠ ਵੱਜਣੀ।
ਇਹ ਬੇਰੀ ਉੱਪਰ ਚੜ ਗਏ ਬਾਈ ਉੱਪਰ।
ਬਹਿ ਕੇ ਗੱਠ ਵੱਜਣੀ। ਮੈਂ ਸੋਚਿਆ ਮੈਂ ਕਿਹਾ ਮੈਂ ਬਹਿ ਜਾਣਾ ਉੱਪਰ, ਪਰ ਮੈਂ ਥੱਕ ਗਿਆ ਫਿਰ ਉੱਪਰ ਤੱਕ ਜਾਂਦਾ।
ਭਾਈ ਨੇ ਤਾਂ ਬਹਿ ਜਾਣਾ, ਮੈਨੂੰ ਪਤਾ ਨਹੀਂ ਭਾਈ।
ਚੱਲ ਚੱਲ ਚੱਲ, ਬਹਿ ਜਾਣਾ, ਬਹਿ ਜਾਣਾ ਭਾਈ ਨੇ ਬਹਿ ਜਾਣਾ, ਪਰ ਹਿੱਲੇ ਹੁੱਲੇ ਨਾ ਬਸ ਪੈਪ ਤਾਂ ਆਇਆ ਡਰ ਬੰਦੇ ਨੂੰ।
ਪਰ ਬਹਿਣਾ ਹੈਗਾ ਵੀ ਉਹਦਾ ਔਖਾ। ਫੜ ਲਓ।
ਨਹੀਂ, ਮਿਹਨਤ ਲਾਉਣ ਤੋਂ ਪਹਿਲਾਂ ਜੇ ਨਾ ਕਿਤੇ ਹੁੰਦਾ ਫੇਰ ਪਾ ਵੀ ਦੇਣਾ ਸੀ, ਹੁਣ ਤੱਕ। ਚੱਲ ਭਾਜੀ ਲੈ ਹਨੂਮਾਨ ਦਾ ਨਾਮ ਲੈ। ਭਾਜੀ ਨੇ ਦੁਬਾਰਾ ਦੂਜੀ ਟਰਾਈ, ਦੂਜੀ ਟਰਾਈ।
ਭਾਈ ਦੇ ਜਾਨ ਦੇ ਭਾਈ।
ਨਹੀਂ ਗੱਠ ਵੱਜਦੀ ਕੋਈ ਗੱਲ, ਤੂੰ ਉੱਪਰ ਰੱਸਾ ਛੱਡ ਕੇ ਆ।
ਪੋਲਾਂ ਨੂੰ ਫੜ ਕੇ ਰੱਖੋ, ਜ਼ਿਆਦਾ ਹਿੱਲਣ ਨਾ।
ਕੋਲ ਭਾਜੀ ਫੜ ਲੈਂਦੇ ਲਓ ਜੀ।
ਰੱਸਾ ਵਾਧੂ ਹੀ ਇਕੱਠਾ, ਭਾਵੇਂ ਦੋ ਤਿੰਨ ਮਾਰਨੇ ਉੱਤੇ।
ਬਹਿਣਾ ਪੈਣਾ ਉੱਪਰ, ਘੁੰਮ ਜਾ ਘੁੰਮ ਜਾ।
ਇਹ ਭਾਈ ਨੇ ਬਹਿ ਜਾਣਾ, ਇਹਨੂੰ ਪਤਾ ਭਾਈ ਦਾ।
ਕੋਈ ਨਹੀਂ, ਕੋਈ ਨਹੀਂ।
ਭਾਈ ਤੇ ਗ੍ਰਿਪ ਹੈਗਾ।
ਇੱਕ ਮਿੰਟ ਕੀ ਭਾਜੀ, ਭਾਜੀ ਰੱਸਾ ਨਾ ਥੱਲੇ ਨੂੰ ਕਰ ਦੇ, ਥੱਲੇੋਂ ਗੱਠ ਮਾਰ ਕੇ ਹੀ ਟਾਈਟ ਕਰ ਦੇਣਾ ਥੱਲੇੋਂ ਹੀ।
ਆਹੋ, ਇਦਾਂ ਕਰਦੇ ਆ।
ਭਾਜੀ ਭਾਜੀ ਆ ਤੂੰ ਵੀਡੀਓ ਬਣਾਈ।
ਗੱਠ ਭਾਈ ਇੱਕ ਨਹੀਂ ਬੰਨਣੀ ਭਾਜੀ, ਗੱਠਾਂ ਬਹੁਤ ਪੈਂਦੀਆਂ।
ਵੀਡੀਓ ਹੁਣ ਰੱਖ ਵੀ ਲਓ ਦੋ ਮਿੰਟ।
ਕੋਈ ਗੱਲ ਨਹੀਂ।
ਬੰਨਣੀਆਂ ਬੰਨਣੀਆਂ ਮੈਂ
ਰੱਸਾ ਫੜ ਲਾ ਭਾਵੇਂ ਭਾਜੀ, ਰੈਸਟ ਲੈ ਲਾ ਦੋ ਮਿੰਟ ਹੱਥ ਨਾਲ।
ਭਾਜੀ। ਇਹ ਇੱਕ ਮਿੰਟ, ਰੱਸਾ ਥੱਲੇ ਆ ਸਕਦਾ? ਸਿੱਧੀ ਦਾ ਭਾਜੀ ਆ ਸਕਦਾ ਭਾਜੀ?
ਛੱਡ ਛੱਡ ਛੱਡ।
ਆ ਜਾਓ ਭਾਜੀ, ਥੱਲੇ ਆ ਜਾਓ। ਮੈਂ ਕਹਿੰਦਾ ਰੱਸਾ ਲੈ ਕੇ
ਆਣਾ ਭਾਈ ਹੁਣ ਗਿਆ ਕੋ ਕਰਕੇ ਆਊ।
ਨਹੀਂ ਨਹੀਂ, ਚੜ ਜਾ ਭਾਜੀ ਉੱਪਰ, ਐਨ ਚੜ ਜਾ ਭਾਜੀ, ਬਹਿ ਜਾ।
ਕਰਦੇ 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 ਬਸ।
ਨਾ ਨਾ ਇੱਥੋਂ ਹੀ ਗੱਠ ਮਾਰ ਦੇਣੀ ਆਪਾਂ।
ਲਿਆ ਲਿਆ ਥੱਲੇ ਲਿਆ ਭਾਜੀ।
ਆ ਜਾ ਥੱਲੇ ਆ ਜਾ ਭਾਜੀ।
ਭਾਜੀ ਕਿੱਦਾਂ?
ਕਿਹਦਾ ਫੋਨ ਆ? ਆ ਜਾ ਭਾਜੀ ਆ ਜਾ।
ਉਹ ਵੱਜਦਾ ਕਿਸੇ ਦਾ।
ਮੇਰਾ ਭਾਈ ਕਬੱਡੀ ਯਾਰ ਭਾਜੀ।
ਉਹ ਪੌੜੀ ਪੂੜੀ ਨਹੀਂ ਆਪਣੇ ਇੱਧਰ ਕਹੀਂ ਕੋਈ ਦੋ ਪਾਉਣੇ ਜਾਣ।
ਆ ਨਾਲ ਟੈਂਟ ਆ, ਪੌੜੀਆਂ ਕਿੰਨੀਆਂ ਮਰਜ਼ੀ। ਨਹੀਂ ਕੀ ਹਾਲ?
ਥੱਲੇ ਖਿੱਚ ਲਾ।
ਭਾਜੀ ਹੋਰ ਥੋੜਾ ਜਿਹਾ ਇੱਧਰ ਕਰ, ਇੱਧਰ ਕਰ, ਇੱਧਰ ਕਰ। ਉਹ ਤਾਂ ਇੱਕ ਹੱਥ ਇੱਧਰ ਲਿਆਓ। ਬਸ ਸਹੀ ਹੈ ਇੱਥੇ। ਇਹਨੂੰ ਵੀ ਟਪਾ ਲਵਾਂ ਮੈਂ। ਇੱਕ ਮਿੰਟ ਪੰਗਾ ਯਾਰ, ਇੱਥੇ ਕੱਢ ਦੇ ਦੇ ਇੱਥੇ ਇੱਥੇ ਦੇ ਲੱਗਾ ਭਾਜੀ, ਬਸ ਇੱਥੇ ਕੱਢ ਦੇ ਕੇ ਖਿੱਚ ਦੇ ਥੱਲੇ ਨੂੰ ਹੌਲੀ ਹੌਲੀ। ਬਸ ਉਹੀ ਗੱਲ। ਬਾਕੀ ਔਖੀ ਦੇ ਹੁੰਦੀ ਆ। ਮੋਟਾ ਰੱਸਾ ਇਹ ਖਿੱਚਣਾ ਵੀ ਤਾਂ ਨਹੀਂ ਔਖਾ ਹੋ ਜਾਣਾ। ਇੱਕ ਵਾਰ ਖਿੱਚ ਕੇ ਫਸ ਗਿਆ ਫਿਰ ਨਿਕਲਣਾ ਨਹੀਂ। ਬਾਹੂ ਮਰ ਜਾ ਬਾਹਰ ਪਿਗਲ ਮਿਹਨਤ ਲਈ ਅੱਜ ਬਾਹਰ ਭਾਈ ਰਿਲੈਕਸ ਹੈ ਯਾਰ ਅੱਜ। ਸਹੀ ਗੱਲ ਹੈ।
ਕਰਦੇ ਫਿਰ।
ਵਧੀਆ ਵਧੀਆ।
ਹਾਂਜੀ ਹਾਂਜੀ। ਨਹੀਂ ਬਾਈ ਗੱਠ
ਹੈਂ? ਦੋ ਮਾਰਦੀ ਹੈ।
ਦੋ ਮਾਰਦੇ ਭਾਜੀ ਗੱਠ।
ਪਹਿਲਾਂ ਰੱਸਾ ਖਿੱਚ ਲੈ ਬਾਈ ਹੋਰ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਇੱਕ ਆਹ ਇਹਦੇ ਮੋਹਰੇ ਵੀ ਗੱਠ ਦੇ ਹੋ ਜਵੇ ਸੇਫਟੀ ਲਈ।
ਥੱਲੇ ਇਹ ਇੱਥੇ ਰੱਖ ਲਓ।
ਉਹ ਸਿਆਣਾ ਬੰਦਾ ਲੈ ਕੇ ਆਉਣਾ ਪੈਣਾ ਆਪਾਂ ਨੂੰ।
ਗੱਠ ਬੰਨਣ ਲਈ।
ਆ ਹੋ ਗਈ ਭਾਜੀ ਪਹਿਲੀ ਗੱਠ।
ਇੱਕ ਹੋਰ ਘੁਮਾ ਇਹਦੇ ਉੱਤੇ ਦੀ।
ਇਹ ਹੁਣ ਤੁਰੂਗੀ ਕਿੱਦਾਂ ਇਹ ਗੱਠ, ਕਿੱਥੇ ਤੁਰਨੀ?
ਤੁਰ ਪੈਣੀ ਤੁਰ ਢਿੱਲਾ ਰੱਖੀ ਥੋੜਾ ਜਿਹਾ ਬਸ, ਜਦੋਂ ਖਿੱਚੋਗੇ ਆਪੇ ਕੱਸ ਹੋ ਜਾਣਾ ਉੱਤੇ ਜਾ ਕੇ।
ਇਹ ਉੱਪਰ ਦੇ ਤਾਂ ਬਾਈ।
ਉੱਪਰ ਦਾ ਮੈਂ ਭਾਜੀ ਇੱਕ ਮਿੰਟ ਇੱਧਰ ਹੀ ਮਨ ਇੱਧਰ।
ਮੈਂ ਚੱਲ ਗਈ ਸੀ ਉੱਪਰ। ਉੱਤੇ ਜਾ ਕੇ ਏਦਾਂ ਲੱਗਦਾ ਭਾਵੇਂ ਵੀ ਦਿਲ ਡੁੱਲੂ ਡੁੱਲੂ ਕਰਦਾ।
ਖਿੱਚ ਕੇ ਦੇਖੋ ਇੱਕ ਵਾਰੀ ਹੁਣ।
ਇਹ ਤਾਂ ਭਾਜੀ ਇਹਨੂੰ ਖਿੱਚ।
ਅੱਛਾ ਜ਼ਿਆਦਾ ਵੱਡਾ ਹੀ ਲਿਆ ਮੈਂ।
ਤਾਂ ਹੀ ਲੈ ਕੇ ਆਂਦਾ ਵੀ ਪੈਣਾ ਨਹੀਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਣ ਗਈ ਗੱਲ।
ਬਣ ਜੂ ਬਾਈ।
ਬਣ ਗਈ।
ਖੁੱਲੇ ਨਾ ਬਾਈ।
ਹੁਣ ਜਾ ਕੇ ਉੱਥੇ ਗ- ਗੱਠ ਕੱਸਣੀ ਪੈਣੀ ਆ।
ਗੱਟ ਕੱਸਣ ਦੀ ਲੋੜ ਹੀ ਨਹੀਂ, ਪਤਾ ਕੀ ਕਰਨਾ, ਕੁਛ ਨਹੀਂ ਕਰਦੇ ਤੇ ਟੇਪ ਮਾਰ ਦੇ ਨਾਲ ਜਾ ਕੇ ਆਲੇ ਦੁਆਲੇ।
ਮੈਂ ਤਾਂ ਨਹੀਂ ਪੈਣੀ ਹੁਣ। ਮੈਂ ਯਾਰ ਦਿੱਤਾ ਹਮ ਹੋਂਗੇ ਕਾਮਯਾਬ ਇੱਕ ਦਿਨ।
ਨਹੀਂ ਨਹੀਂ, ਇਹ ਖੁੱਲਣਾ ਨਹੀਂ, ਕਿਤੇ ਨਹੀਂ ਜਾਣਾ। ਜਾਣਾ ਹੀ ਨਹੀਂ ਕਿਤੇ ਹੁਣ।
ਇਹ ਤਾਂ ਖੁੱਲੀ ਬਸ।
ਫੌਜੀ ਭਾਈ ਕੋਈ ਚੜਦਾ।
ਬਾਲ ਬਹੁਤ ਲੈਂਦੇ।
ਓਏ ਘੋੜੇ ਚੜ
ਬਾਲ ਸਾਲਾ ਕੁੱਤਾ।
ਚੱਲ ਚੜ ਇੱਥੇ।
ਚੜ੍ਹ ਤਾਂ ਜਾਣਾ ਇੱਥੇ।
ਇਹਦੇ ਉੱਪਰ ਚੜ ਚੱਲ।
ਲੰਮਾ ਜ਼ਿਆਦਾ ਲੈ ਜਾਂਦਾ ਆਪਾਂ ਨੂੰ।
ਤਾਂ ਹੀ ਭਾਈ ਸ਼ੁਕਰ ਆ ਲੰਬਾ ਲਿਆਂਦਾ, ਨਹੀਂ ਤਾਂ ਪੈਣਾ ਨਹੀਂ ਸੀ।
ਨਹੀਂ ਨਹੀਂ, ਵਧੀਆ ਭਾਈ ਲੰਬਾ।
ਸਹੀ ਹੈ ਸਹੀ ਹੈ।
ਪੰਜਾਬ ਦੀ ਜਵਾਨੀ ਨੇ ਤਾਂ ਗਰਾਊਂਡ ਭਰਤੀ। ਜਦੋਂ ਮੈਂ ਲੱਗਾ ਸੀ ਇਕੱਲਾ ਸੀ, ਆਹ ਦੇਖ ਲੋ ਕਿੰਨੇ ਜਾਣੇ ਆ। ਇਹ ਆ ਪੰਜਾਬ ਦੀ ਜਵਾਨੀ। ਖਿੱਚ ਕੇ ਰੱਖੋ ਕੰਮ, ਠੀਕ ਆ? ਨਸ਼ੇ ਪੱਤਿਆਂ ਦੂਰ।